ਅ, ਪੂਰੀ ਦੁਨੀਆ ਦਾ ਇਤਿਹਾਸ ਦੇਖਣਾ ਹੋਵੇ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਹੈ ਯੂਨਾਈਟਿਡ ਨੇਸ਼ਨ ਨਾਂ ਦੀ ਸੰਸਥਾ ਸਥਾਪਿਤ ਹੁੰਦੀ ਹੈ, ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈਗੀ ਆ।
ਜੀ।
ਉਸ ਤੋਂ ਦੋ ਸੌ ਤਿਹੱਤਰ ਸਾਲ ਪਹਿਲਾਂ ਜਿਹੜਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਜਿਹੜੀ ਹੈ ਸੋਲਾਂ ਸੌ ਪਚੱਤਰ ਦੇ ਵਿੱਚ ਹੁੰਦੀ ਹੈਗੀ ਹੈ। ਤੇ ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਹੈ, ਜੇ ਆਪਾਂ ਕਹੀਏ ਨਾ ਕਿ ਅ, ਜਿੰਨੀਆਂ ਵੀ ਆਪਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰ ਲਈਏ, ਉਸ ਤੋਂ ਕਿਤੇ ਉੱਪਰ ਦੀ ਗੱਲ ਹੈਗੀ ਹੈ ਕਿ ਪਹਿਲੇ ਜਾਮੇ 'ਚ ਗੁਰੂ ਸਾਹਿਬ ਵਿਰੋਧ ਕਰਦੇ ਹੈਗੇ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਕਿਹੜਾ ਧਰਮ ਅਪਣਾਉਣਾ ਹੈ, ਉਹ ਆਜ਼ਾਦੀ ਜਿਹੜੀ ਹੈ ਤੁਹਾਡੀ ਪਰਸਨਲ ਹੋਣੀ ਚਾਹੀਦੀ ਹੈ।
ਜੀ।
ਤੁਸੀਂ ਦੇਖੋ ਕਿ ਇੱਕ ਬੰਨੇ ਜਿੱਥੇ ਇਕੱਲਾ ਭਾਰਤ ਹੀ ਨਹੀਂ, ਪੂਰੀ ਦੁਨੀਆ ਜਿਹੜਾ ਹੈ ਇਸ ਨੂੰ ਸੈਲੀਬ੍ਰੇਟ ਕਰ ਰਹੀ ਹੈ। ਈਵਨ ਕਿ ਜਿਹੜੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਹੈਗੇ ਨੇ, ਉਹ ਵੀ ਉਹਨਾਂ ਨੇ ਵੀ ਇਸ ਨੂੰ ਜਿਹੜਾ ਹੈ ਮਨੁੱਖੀ ਅਧਿਕਾਰਾਂ ਦੇ ਦਿਵਸ ਨੂੰ ਸੈਲੀਬ੍ਰੇਟ ਕੀਤਾ ਹੈ। ਵੱਖ-ਵੱਖ ਸਰਕਾਰਾਂ ਨੇ ਕੀਤਾ ਹੋਵੇਗਾ ਆਪਣੇ ਲੈਵਲ ਤੇ, ਪਰ ਕੀ ਅੱਜ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੋ ਰਿਹਾ ਕਿ ਸਿੱਖਾਂ ਨੂੰ ਸਿੱਖ ਤੇ ਡਿਫਾਈਨ ਕਰਨ, ਉਹ ਕਹਿੰਦੇ ਨਹੀਂ, ਤੁਸੀਂ ਸਿੱਖ ਨਹੀਂ ਹੈਗੇ, ਤੁਸੀਂ ਹਿੰਦੂ ਹੈਗੇ ਆ। ਮਤਲਬ ਇਹ ਸਾਨੂੰ ਉਹ ਦੱਸ ਰਹੇ ਨੇ ਕਿ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੈ ਕਿ ਤੁਸੀਂ ਇੱਕ ਕੌਮ ਦੀ ਕੌਮੀ ਪਛਾਣ ਨੂੰ ਜਿਹੜਾ ਹੈ ਡਿਲਿਊਟ ਕਰ ਰਹੇ ਹੋ? ਸਿੱਖਾਂ ਨੇ ਆਪਣੇ ਦਿਹਾੜੇ ਕਿਵੇਂ ਮਨਾਉਣੇ ਨੇ, ਇਹ ਉਹ ਡਿਸਾਈਡ ਕਰ ਰਹੇ ਨੇ।
ਜੀ।
ਕਿ ਕਿ ਬਹੱਤਰ ਘੰਟੇ ਦੇ ਨੋਟਿਸ ਦੇ ਉੱਤੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਵੱਲੋਂ ਜਿਹੜੀ ਬੈਠਕ ਹੈ ਕਾਲ ਕੀਤੀ ਗਈ ਹੈ। ਅ, ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਮਸਲਾ ਸੀ, ਅ, ਉਸ ਮਸਲੇ ਦੇ ਉੱਤੇ ਪਿਛਲੇ ਦਿਨੀ ਇੱਕ ਮਹਾ ਪੰਚਾਇਤ ਜਿਹੜੀ ਹੈ ਉਹ ਹੁੰਦੀ ਹੈਗੀ ਹੈ। ਭਾਈ ਵਡਾਲਾ ਜਿਹੜੇ ਕੀਰਤਨੀ ਸਿੰਘ ਹੈਗੇ ਨੇ, ਉਹਨਾਂ ਦੇ ਵੱਲੋਂ ਬਕਾਇਦਾ ਮੋਰਚਾ ਇਹ ਲੱਗਿਆ ਹੋਇਆ ਹੈ। ਕਿਸਾਨ ਜਥੇਬੰਦੀਆਂ, ਅ, ਜਗਜੀਤ ਸਿੰਘ ਡੱਲੇਵਾਲ ਤੇ ਹੋਰ ਉੱਥੇ ਆਉਂਦੇ ਹੈਗੇ ਨੇ। ਅ, ਤੇ ਉਹਨਾਂ ਨੇ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਜਿਹੜਾ ਹੈ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਦੇ ਉੱਤੇ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਹੈ, ਜਿਸ ਦੇ ਵਿੱਚ ਮੁੱਖ ਸਕੱਤਰ ਜਿਹੜੇ ਨੇ ਅ, ਡਾਕਟਰ ਰੂਪ ਸਿੰਘ, ਉਹਨਾਂ ਦਾ ਨਾਮ ਹੈਗਾ ਹੈ, ਹਰਚਰਨ ਸਿੰਘ ਦਾ ਨਾਮ ਹੈਗਾ ਹੈ, ਸੀਏ ਜਿਹੜੇ ਹੈਗੇ ਨੇ ਸਤਿੰਦਰ ਸਿੰਘ ਕੋਹਲੀ, ਉਹਨਾਂ ਦਾ ਨਾਮ ਹੈਗਾ ਹੈ, ਤੇ ਸੋਲਾਂ ਜਣੇ ਤਕਰੀਬਨ ਹੋਰ ਹੈਗੇ ਨੇ ਜਿਨ੍ਹਾਂ ਦਾ ਇਸ ਦੇ ਵਿੱਚ ਨਾਮ ਹੈਗਾ ਹੈ। ਅ, ਜਿਹੜੀਆਂ ਸਿੱਖ ਸੰਸਥਾਵਾਂ ਨੇ ਅ, ਉਹਨਾਂ ਨੂੰ ਇੰਨਾ ਕਮਜ਼ੋਰ ਜਿਹੜਾ ਹੈ ਕੀਤਾ ਜਾ ਰਿਹਾ ਹੈਗਾ। ਔਰ ਇਸ ਦੇ ਵਿੱਚ ਹੁਣ ਇੱਕ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਚੋਣ ਨਹੀਂ ਹੋ ਰਹੀ, ਪਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਦੀ, ਮੌਜੂਦਾ ਕਮੇਟੀ ਦੇ ਵੱਲੋਂ ਕਦੀ ਆਵਾਜ਼ ਵੀ ਨਹੀਂ ਉਠਾਈ ਗਈ ਕਿ ਤੁਸੀਂ ਜਿਹੜੀ ਹੈ ਚੋਣ ਕਰਾਓ।
ਬਿਲਕੁਲ।
ਇਹ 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 ਬਹੁਤ ਸਾਰੇ ਜਿਹੜੇ ਸਵਾਲ ਨੇ ਅ, ਜਿਹੜੇ ਕਿ ਸਿੱਖ ਲੀਡਰਸ਼ਿਪ ਨੂੰ ਉੱਭਰਨ ਨਹੀਂ ਦੇ ਰਹੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਅਮਨਪ੍ਰੀਤ ਸਿੰਘ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦਾ ਜੀ। ਮੀਡੀਆ ਵਾਚ ਪ੍ਰੋਗਰਾਮ ਦੇ ਵਿੱਚ ਆਪ ਸਭ ਜਾਣਦੇ ਹੋ, ਤਮਾਮ ਖਬਰਾਂ ਆਪ ਸਭ ਦੇ ਨਾਲ ਜੁੜੀਆਂ ਹੋਈਆਂ ਇਸ ਹਫਤੇ ਦੀਆਂ ਆਪ ਸਭ ਦੇ ਨਾਲ ਸਾਂਝੀ ਕੀਤੀਆਂ ਜਾਂਦੀਆਂ ਨੇ ਤੇ ਪੁਰਜ਼ੋਰ ਕੋਸ਼ਿਸ਼ ਹੁੰਦੀ ਹੈ ਉਹਨਾਂ ਖਬਰਾਂ ਦੇ ਉੱਤੇ ਥੋੜਾ ਐਨਾਲਿਸਿਸ ਵੀ ਕੀਤਾ ਜਾਏ, ਪੰਥਕ ਨਜ਼ਰੀਏ ਦੇ ਨਾਲ ਤਮਾਮ ਹਾਲਾਤਾਂ ਨੂੰ, ਤਮਾਮ ਘਟਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਏ।
ਪ੍ਰੋਗਰਾਮ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਜਗਜੀਤ ਸਿੰਘ ਜੀ, ਸਾਡੇ ਮੀਡੀਆ ਐਕਸਪਰਟ। ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਗਜੀਤ ਸਿੰਘ ਜੀ, ਦਸ ਦਸੰਬਰ ਨੂੰ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ ਹੈ। ਜਿਸ ਵੇਲੇ ਕਿਸੇ ਇੱਕ ਮੁਲਕ ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੋਵੇ, ਉਸ ਵੇਲੇ ਸਾਡੇ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਇਹਨਾਂ ਤਮਾਮ ਚੀਜ਼ਾਂ ਦੇ ਵੱਲ ਝਾਤ ਪਾਣੀ ਕਿ ਹਾਂ, ਕਿਸ ਤਰੀਕੇ ਦੇ ਨਾਲ ਇਹ ਦਿਵਸ ਉਸ ਮੁਲਕ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਫਤਿਹ। ਜੀ।
ਦਿਵਸ ਸੰਸਥਾਵਾਂ ਦੇ ਵੱਲੋਂ ਮਨਾਇਆ ਜਾ ਰਿਹਾ ਤਾਂ ਵੱਖਰੀ ਗੱਲ ਹੈ, ਲੇਕਿਨ ਸਰਕਾਰੀ ਪੱਧਰ ਦੇ ਉੱਤੇ ਦਿਵਸ ਮਨਾਇਆ ਜਾਏ ਤਾਂ ਸਵਾਲ ਵੱਡਾ ਉੱਠਦਾ ਹੈ।
ਜੀ ਬਿਲਕੁਲ ਜੀ। ਜੇ ਆਪਾਂ ਕਹੀਏ ਕਿ ਦਸ ਦਸੰਬਰ ਦਾ ਜਿਹੜਾ ਦਿਹਾੜਾ ਹੈਗਾ ਉੱਨੀ ਸੌ ਅਠਤਾਲੀ ਨੂੰ ਜਿਹੜਾ ਸਮਰਪਿਤ ਹੈਗਾ, ਯੂਨਾਈਟਿਡ ਨੇਸ਼ਨ ਦੇ ਵਿੱਚ ਉੱਨੀ ਸੌ ਅਠਤਾਲੀ ਨੂੰ ਇੱਕ ਮਨੁੱਖੀ ਅਧਿਕਾਰਾਂ ਦਾ ਜਿਹੜਾ ਇੱਕ ਚਾਰਟਰ ਲੈ ਕੇ ਆਂਦਾ ਗਿਆ ਸੀ। ਉਦੋਂ ਤੱਕ ਆਪਾਂ ਕਹਿ ਲਈਏ ਕਿ ਦੋਨੋਂ ਹੀ ਜਿਹੜੀਆਂ ਵਿਸ਼ਵ ਯੁੱਧ ਜੰਗਾਂ ਜਿਹੜੀਆਂ ਜਿਹੜੀਆਂ ਵਰਲਡ ਵਾਰ ਆਪਾਂ ਕਹਿ ਦਿੰਦੇ ਆ ਕਿ ਉਹ ਉਦੋਂ ਹੋ ਚੁੱਕੀਆਂ ਸੀ, ਤੇ ਵੱਡਾ ਨੁਕਸਾਨ ਮਨੁੱਖਤਾ ਦਾ ਆਪਾਂ ਕਹਿ ਸਕਦੇ ਕਿ ਇਹਨਾਂ ਦੋਹਾਂ ਹੀ ਜੰਗਾਂ ਦੇ ਵਿੱਚ ਜਿਹੜਾ ਹੈ ਉਹ ਹੋਇਆ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜਾ ਆਉਂਦਾ ਹੈਗਾ, ਤੇ ਜੇ ਅਸੀਂ ਸਿੱਖੀ ਕਦਰਾਂ ਕੀਮਤਾਂ ਦੀ ਗੱਲ ਕਰਨੀ ਹੋਵੇ ਹਾਂ, ਉਹ ਤਾਂ ਗੁਰੂ ਨਾਨਕ ਸਾਹਿਬ ਨੇ ਚੌਦਾਂ ਸੌ ਉਣਹੱਤਰ ਤੋਂ ਹੀ ਸਾਨੂੰ ਜਿਹੜੀਆਂ ਨੇ ਇਹ ਕਦਰਾਂ ਕੀਮਤਾਂ ਦੇ ਦਿੱਤੀਆਂ, ਜਿੱਥੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਬਦ ਮਿਲ ਜਾਂਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਾਜਾਨ, ਜਿੱਥੇ ਔਰਤਾਂ ਦੀ ਬਰਾਬਰਤੀ ਦੀ ਗੱਲ ਕੀਤੀ ਗਈ ਹੈ। ਔਰ ਉਸ ਤੋਂ ਇਲਾਵਾ ਜਿਹੜਾ ਹੈਗਾ ਪੂਰੀ ਮਨੁੱਖਤਾ ਦੀ ਬਰਾਬਰਤਾ ਦੀ ਗੱਲ ਜਿਹੜੀ ਹੈ ਗੁਰੂ ਸਾਹਿਬ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੰਕਲਿਤ ਹੈਗੀ ਹੈ। ਮਤਲਬ ਸਿੱਖੀ ਦੀ ਤੇ ਇਹ ਮੁੱਢਲੀ ਵਿਚਾਰਧਾਰਾ ਹੀ ਹੈ ਕਿ ਜਿਹੜੀ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਕਿ ਕਿਸੇ ਦੇ ਨਾਲ ਤੁਸੀਂ ਕਿਸੇ ਵੀ ਕਿਸਮ ਦਾ ਜਿਹੜਾ ਹੈ ਉਹ ਰੇਸਿਜ਼ਮ, ਕਿਸੇ ਦੇ ਨਾਲ ਕੋਈ ਵਿੱਤ ਵਿਤਕਰਾ ਨਹੀਂ ਕਰ ਸਕਦੇ ਹੈਗੇ। ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਤੋਂ ਆਪਾਂ ਪਹਿਲਾਂ ਦਾ ਦੇਖਦੇ ਹਾਂ ਨਾ ਪੂਰਾ ਇਤਿਹਾਸ, ਤੇ ਜਿਸ ਖਿੱਤੇ 'ਚ ਗੁਰੂ ਸਾਹਿਬ ਦਾ ਆਗਮਨ ਹੁੰਦਾ ਹੈ, ਤੇ ਉੱਥੇ ਆਪਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦਾ ਸਮਾਂ ਸੀ ਕਿ ਜਨਮ ਦੇ ਆਧਾਰ ਤੇ ਤੁਸੀਂ ਕਿਹੜੇ ਘਰ ਦੇ ਵਿੱਚ ਪੈਦਾ ਹੋਏ ਹੋ, ਉਦੋਂ ਹੀ ਤੁਹਾਡਾ ਜਿਹੜਾ ਵਿਤਕਰਾ ਚਾਲੂ ਹੋ ਜਾਂਦਾ ਸੀ। ਤੁਹਾਨੂੰ ਕਿਹੜੇ ਰਾਈਟਸ ਮਿਲਣੇ ਆ, ਕਿਹੜੇ ਨਹੀਂ ਮਿਲਣੇ, ਉਹ ਤੁਹਾਡੇ ਜਨਮ ਦੇ ਆਧਾਰਿਤ ਸੀ, ਨਾ ਕਿ ਤੁਹਾਡੇ ਕੰਮਾਂ ਤੇ ਆਧਾਰਿਤ ਸੀ। ਜੇ ਤੁਸੀਂ ਕਹਿ ਲਓ ਕਿ ਸ਼ੂਦਰਾਂ ਦੇ ਘਰ ਜਨਮ ਲੈ ਲਿਆ ਤੇ ਫਿਰ ਤੁਹਾਨੂੰ ਕੋਈ ਐਜੂਕੇਸ਼ਨ ਦਾ ਰਾਈਟ ਨਹੀਂ ਹੈ, ਤੁਹਾਨੂੰ ਕੋਈ ਧਰਮ ਦਾ ਰਾਈਟ ਨਹੀਂ ਹੈ, ਤੁਸੀਂ ਕੋਈ ਚੰਗੇ ਕੰਮ ਨਹੀਂ ਕਰ ਸਕਦੇ, ਤੁਸੀਂ ਪੜ੍ਹ ਲਿਖ ਨਹੀਂ ਕਰ ਸਕਦੇ, ਸਿਰਫ ਕਿ ਤੁਸੀਂ ਉੱਥੇ ਜੰਮ ਕੇ।
ਜੀ
ਗੁਰੂ ਸਾਹਿਬ ਨੇ ਜਿਹੜਾ ਹੈ ਇਸ ਚੀਜ਼ ਨੂੰ ਪੂਰਾ ਪੂਰਨ ਤੌਰ ਤੇ ਇਹਦਾ ਇਕੱਲਾ ਵਿਰੋਧ ਹੀ ਨਹੀਂ ਕੀਤਾ, ਇਸ ਨੂੰ ਪੂਰਨ ਤੌਰ ਤੇ ਰੱਦ ਕੀਤਾ ਤੇ ਇੱਕ ਵੱਖਰੇ ਵਿਲੱਖਣ ਸਮਾਜ ਦੀ ਜਿਹੜੀ ਹੈ ਸਿਰਜਣਾ ਕੀਤੀ ਹੈ। ਤੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਚਾਰਟਰ ਹੈਗਾ ਉਹ ਵੀ ਇਹੋ ਹੀ ਕਹਿੰਦਾ ਹੈਗਾ। ਤੇ ਤੁਸੀਂ ਦੇਖੋ ਕਿ ਜੇ ਅਸੀਂ ਪੂਰੀ ਦੁਨੀਆ ਦਾ ਇਤਿਹਾਸ ਦੇਖਣਾ ਹੋਵੇ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਹੈ ਯੂਨਾਈਟਿਡ ਨੇਸ਼ਨ ਨਾਂ ਦੀ ਸੰਸਥਾ ਸਥਾਪਿਤ ਹੁੰਦੀ ਹੈ, ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈਗੀ ਆ।
ਜੀ
ਉਸ ਤੋਂ ਦੋ ਸੌ ਤਿਹੱਤਰ ਸਾਲ ਪਹਿਲਾਂ ਜਿਹੜਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਜਿਹੜੀ ਹੈ ਸੋਲਾਂ ਸੌ ਪਚੱਤਰ ਦੇ ਵਿੱਚ ਹੁੰਦੀ ਹੈਗੀ ਹੈ। ਤੇ ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਹੈ, ਜੇ ਆਪਾਂ ਕਹੀਏ ਨਾ ਕਿ ਜਿੰਨੀਆਂ ਵੀ ਆਪਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰ ਲਈਏ, ਉਸ ਤੋਂ ਕਿਤੇ ਉੱਪਰ ਦੀ ਗੱਲ ਹੈਗੀ ਹੈ ਕਿ ਪਹਿਲੇ ਜਾਮੇ 'ਚ ਗੁਰੂ ਸਾਹਿਬ ਵਿਰੋਧ ਕਰਦੇ ਹੈਗੇ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਕਿਹੜਾ ਧਰਮ ਅਪਣਾਉਣਾ ਹੈ, ਉਹ ਆਜ਼ਾਦੀ ਜਿਹੜੀ ਹੈ ਤੁਹਾਡੀ ਪਰਸਨਲ ਹੋਣੀ ਚਾਹੀਦੀ ਹੈ।
ਜੀ
ਮਤਲਬ ਆਪਣਿਆਂ ਦੇ ਲਈ ਤੇ ਹੋਰ ਵੀ ਬਹੁਤ ਸਾਰੇ ਜੇ ਆਪਾਂ ਕਹੀਏ ਕਿ ਸ਼ਹੀਦ ਹੋਏ ਹੋਣਗੇ ਜਿਨ੍ਹਾਂ ਨੇ ਆਪਣੀ ਕੌਮ ਦੇ ਲਈ ਆਪਣਾ ਆਪਾ ਵਾਰ ਦਿੱਤਾ, ਪਰ ਇਹ ਇੱਕ ਐਸੀ ਵਿਲੱਖਣ ਆਪਾਂ ਕਹਿ ਸਕਦੇ ਹਾਂ ਕਿ ਚਾਨਣ ਮੁਨਾਰਾ ਇਹੋ ਜਿਹੀ ਸ਼ਹਾਦਤ ਹੈਗੀ ਹੈ ਜਿਸ ਨੇ ਕਿ ਪੂਰੀ ਦੁਨੀਆ ਨੂੰ ਇਹ ਦਿਖਾ ਦਿੱਤਾ ਕਿ ਇੱਥੇ ਸ਼ਹਾਦਤ ਕਿਸੇ ਹੋਰ ਦੇ ਲਈ ਵੀ ਹੋ ਸਕਦੀ ਹੈ।
ਜੀ
ਮਤਲਬ ਇਹ ਵਾਲੇ ਜਿਹੜੇ ਪੈਰਾਮੀਟਰ ਨੇ, ਇਹ ਪੈਰਾਮੀਟਰ ਜਿਹੜੇ ਗੁਰੂ ਸਾਹਿਬ ਨੇ ਇਹੋ ਜਿਹੇ ਸੈੱਟ ਕਰ ਦਿੱਤੇ ਜਿਨ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਤੋਂ ਪੂਰੀ ਮਨੁੱਖਤਾ ਸੇਧ ਜਿਹੜੀ ਹੈ ਉਹ ਲੈ ਸਕਦੀ ਹੈਗੀ ਆ। ਹੁਣ ਆਪਾਂ ਜੇ ਥੋੜ੍ਹਾ ਜਿਹਾ ਦੇਖਣਾ ਹੋਵੇ ਕਿ ਕੀ ਅੱਜ ਸਿੱਖ ਕਿੱਥੇ ਖੜ੍ਹੇ ਹੈਗੇ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਾਰਸ ਜਿਹੜੇ ਨੇ ਉਹ ਤੇ ਅੱਜ ਵੀ ਜਿਹੜਾ ਹੈ ਸਮੇਂ ਦੀਆਂ ਹਕੂਮਤਾਂ ਜੋ ਧੱਕੇ ਕਰ ਰਹੀਆਂ ਨੇ, ਜੋ ਅੱਜ ਦੇ ਔਰੰਗਜ਼ੇਬ ਧੱਕੇ ਕਰ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆਵਾਜ਼ ਹੈ ਉਹ ਅੱਜ ਵੀ ਬੁਲੰਦ ਜਿਹੜੀ ਕਰ ਰਹੇ ਹੈਗੇ ਨੇ।
ਜੀ।
ਤੁਸੀਂ ਦੇਖੋ ਕਿ ਇੱਕ ਬੰਨੇ ਜਿੱਥੇ ਇਕੱਲਾ ਭਾਰਤ ਹੀ ਨਹੀਂ, ਪੂਰੀ ਦੁਨੀਆ ਜਿਹੜਾ ਹੈ ਇਸ ਨੂੰ ਸੈਲੀਬ੍ਰੇਟ ਕਰ ਰਹੀ ਹੈ। ਈਵਨ ਕਿ ਜਿਹੜੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਹੈਗੇ ਨੇ, ਉਹ ਵੀ ਉਹਨਾਂ ਨੇ ਵੀ ਇਸ ਨੂੰ ਜਿਹੜਾ ਹੈ ਮਨੁੱਖੀ ਅਧਿਕਾਰਾਂ ਦੇ ਦਿਵਸ ਨੂੰ ਸੈਲੀਬ੍ਰੇਟ ਕੀਤਾ ਹੈ। ਵੱਖ-ਵੱਖ ਸਰਕਾਰਾਂ ਨੇ ਕੀਤਾ ਹੋਵੇਗਾ ਆਪਣੇ ਲੈਵਲ ਤੇ, ਪਰ ਕੀ ਅੱਜ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੋ ਰਿਹਾ?
ਜੀ
ਉਹਦੀ ਜੇ ਆਪਾਂ ਗੱਲ ਸਿੱਖ ਪਰਸਪੈਕਟਿਵ ਤੋਂ ਕਰਨੀ ਹੋਵੇ ਤੇ ਹੁਣ ਬੰਦੀ ਸਿੰਘ ਵਾਲਾ ਮਸਲਾ ਹੈਗਾ ਹੈ, ਸਿੱਧੇ ਤੌਰ ਤੇ ਜਿਹੜਾ ਹੈ ਮਨੁੱਖੀ ਅਧਿਕਾਰਾਂ ਦੇ ਨਾਲ ਜੁੜਿਆ ਹੈ।
ਜੀ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਅੰਦਰ ਰੱਖਿਆ ਗਿਆ ਹੋਇਆ ਹੈ, ਚਾਹੇ ਉਹਨਾਂ ਦੀ ਆਪਾਂ ਉਹਨਾਂ ਦੀ ਸਿਹਤ ਵੀ ਉਸ ਤਰੀਕੇ ਦੇ ਨਾਲ ਇਜਾਜ਼ਤ ਨਹੀਂ ਦਿੰਦੀ ਔਰ ਦੂਜੇ ਬੰਨੇ ਕੋਈ ਗਵਾਹ ਵੀ ਨਹੀਂ ਹੈਗੇ, ਉਹਨਾਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਹੈ, ਫਿਰ ਵੀ ਜਿਹੜਾ ਹੈਗਾ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਦੂਜੇ ਬੰਨੇ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜਾ ਹੈ ਭਾਰਤ ਮੁਲਕ ਅਖਵਾਉਂਦਾ ਹੈਗਾ, ਤੇ ਉਸ ਦੇ ਵਿੱਚ ਉਹਨਾਂ ਦਾ ਹੀ ਜਿਹੜਾ ਉਹਨਾਂ ਨੇ ਕਨਸਟੀਟਿਊਸ਼ਨ ਤਿਆਰ ਕੀਤਾ ਹੋਇਆ, ਉਸ ਸੰਵਿਧਾਨ ਦੇ ਤਹਿਤ ਇੱਕ ਮੈਂਬਰ ਆਫ ਪਾਰਲੀਮੈਂਟ ਚੋਣ ਲੜਦਾ ਹੈ, ਉਹ ਸੰਵਿਧਾਨ ਉਹਨੂੰ ਇਜਾਜ਼ਤ ਦਿੰਦਾ ਹੈ, ਪਰ ਉਹੀ ਸੰਵਿਧਾਨ ਫਿਰ ਉਸ ਨੂੰ ਜਿਹੜਾ ਹੈਗਾ ਹੈ ਕਿ ਸੰਵਿਧਾਨ ਤੇ ਇਜਾਜ਼ਤ ਦਿੰਦਾ ਹੈ, ਪਰ ਕਿਤੇ ਨਾ ਕਿਤੇ ਕੁਝ ਸ਼ਕਤੀਆਂ ਜਿਹੜੀਆਂ ਹੈਗੀਆਂ ਨੇ ਉਹ ਉਹਨੂੰ ਉੱਥੇ ਹੀ ਬੰਦ ਕਰਕੇ ਰੱਖਣਾ ਚਾਹੁੰਦੀਆਂ ਨੇ ਕਿ ਉਹ ਜਾ ਕੇ ਜਿਹੜਾ ਪਾਰਲੀਮੈਂਟ 'ਚ ਬੋਲ ਨਾ ਸਕੇ।
ਜੀ। ਹੂੰ
ਮਤਲਬ ਜਾਂ ਤੇ ਫਿਰ ਇਹ ਚੀਜ਼ਾਂ ਨੂੰ ਇਹ ਵੀ ਦੇਖਣਾ ਪਵੇ ਨਾ ਅੱਜ ਕੀ ਹੋ ਰਿਹਾ ਹੈ, ਅਜੋਕੇ ਸਮੇਂ 'ਚ ਕੀ ਹੋ ਰਿਹਾ ਹੈ, ਕਿਸ ਤਰੀਕੇ ਦੇ ਨਾਲ ਜੇ ਆਪਾਂ ਕਹੀਏ ਕਿ ਪੂਰੇ ਪਾਣੀਆਂ ਦਾ ਚਾਹੇ ਮੁੱਦਾ ਹੋਵੇ ਕਿ ਜਦੋਂ ਜਾਂ ਚੰਡੀਗੜ੍ਹ ਰਾਜਧਾਨੀ ਦਾ ਮੁੱਦਾ ਹੋਵੇ, ਇਹ ਸਾਰੇ ਮੁੱਦੇ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਦੇ ਨਾਲ ਜੇ ਆਪਾਂ ਕਹੀਏ ਕਿ ਜੁੜੇ ਹੋਏ ਨੇ।
ਜੀ
ਉਸ ਤੋਂ ਬਾਅਦ ਤੁਸੀਂ ਇਹ ਦੇਖੋ ਨਾ ਕਿ ਸਿੱਖਾਂ ਨੂੰ ਬਾਰ-ਬਾਰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿੱਖਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਕੌਣ ਹੋ। ਮਤਲਬ ਹੁਣ ਅਮਨਪ੍ਰੀਤ ਸਿੰਘ ਕੌਣ ਹੈ ਇਹ ਕੋਈ ਦੂਸਰਾ ਬੰਦਾ ਡਿਫਾਈਨ ਕਰੇਗਾ। ਮਤਲਬ ਇਹ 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 ਦੇਖੋ ਨਾ ਕਿੰਨੀ ਹਾਸੋਹੀਣੀ ਗੱਲ ਹੈਗੀ ਹੈ ਕਿ ਸਿੱਖਾਂ ਨੂੰ ਸਿੱਖ ਤੇ ਡਿਫਾਈਨ ਕਰਨ, ਉਹ ਕਹਿੰਦੇ ਨਹੀਂ ਤੁਸੀਂ ਸਿੱਖ ਨਹੀਂ ਹੈਗੇ, ਤੁਸੀਂ ਹਿੰਦੂ ਹੈਗੇ ਆ। ਮਤਲਬ ਇਹ ਸਾਨੂੰ ਉਹ ਦੱਸ ਰਹੇ ਨੇ ਕਿ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੈ ਕਿ ਤੁਸੀਂ ਇੱਕ ਕੌਮ ਦੀ ਕੌਮੀ ਪਛਾਣ ਨੂੰ ਜਿਹੜਾ ਹੈ ਡਿਲਿਊਟ ਕਰ ਰਹੇ ਹੋ। ਸਿੱਖਾਂ ਨੇ ਆਪਣੇ ਦਿਹਾੜੇ ਕਿਵੇਂ ਮਨਾਉਣੇ ਨੇ ਇਹ ਉਹ ਡਿਸਾਈਡ ਕਰ ਰਹੇ ਨੇ।
ਜੀ।
ਮਤਲਬ ਤੁਸੀਂ ਦੇਖੋ ਨਾ ਕਿ ਪਰ ਸਿੱਖ ਅੱਜ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਆਪਾਂ ਕਹੀਏ ਕਿ ਜੋ ਉਹਨਾਂ ਨੇ ਸੰਦੇਸ਼ ਦਿੱਤਾ ਸੀ, ਜੋ ਗੁਰੂ ਨਾਨਕ ਦਾ ਮੈਸੇਜ ਸੀ, ਉਸੇ ਤਰੀਕੇ ਦੇ ਨਾਲ ਸਿੱਖ ਹਰੇਕ ਜ਼ਬਰ ਹਰੇਕ ਜ਼ੁਲਮ ਦੇ ਨਾਲ ਜਿਹੜਾ ਹੈ ਡਟ ਕੇ ਖੜ੍ਹੇ ਨੇ। ਚਾਹੇ ਹੁਣ ਆਪਾਂ ਦੇਖਿਆ ਕਿ ਕਿਤੇ ਵੀ ਦੁਨੀਆ ਦੇ ਕਿਸੇ ਕੋਨੇ 'ਚ ਕੋਈ ਆਪਦਾ ਆ ਰਹੀ ਹੋਵੇ, ਸਿੱਖ ਫਿਰ ਵੀ ਉੱਥੇ ਆਪਣਾ ਫਰਜ਼ ਨਿਭਾਉਂਦੇ ਨੇ।
ਸ਼੍ਰੀਲੰਕਾ ਦੇ ਵਿੱਚ ਆਪਣੀ ਜਿਹੜੀ ਆਪਾਂ ਦੇਖਿਆ ਕਿ ਕਿਵੇਂ ਉੱਥੇ ਅਕਾਲ ਚੈਨਲ ਦੀਆਂ ਟੀਮਾਂ, ਹੋਰ ਵੀ ਸੰਸਥਾਵਾਂ ਜਿਹੜੀਆਂ ਗਈਆਂ ਹੈਗੀਆਂ। ਹੁਣ ਉੱਥੋਂ ਦੇ ਲੋਕਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਪਰ ਉਹ ਜਿਹੜਾ ਗੁਰੂ ਨਾਨਕ ਦਾ ਸਮੁੱਚੀ ਮਨੁੱਖਤਾ ਦਾ ਸਿਧਾਂਤ ਹੈਗਾ ਏ, ਗੁਰੂ ਨਾਨਕ ਦਾ ਸਰਬੱਤ ਦੇ ਭਲੇ ਦਾ ਸਿਧਾਂਤ ਹੈ, ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਸ੍ਰਿਸ਼ਟੀ ਦਾ ਸਿਧਾਂਤ ਹੈ, ਉਹਦੇ ਸ਼੍ਰੀਲੰਕਾ ਵੀ ਆਵੇਗਾ ਨਾ, ਫਿਰ ਉਹ ਆਪਾਂ ਬਾਹਰ ਤੇ ਨਹੀਂ ਕੱਢ ਸਕਦੇ, ਜਾਂ ਉਹਦੇ 'ਚ ਹੋਰ ਵੀ ਇੱਦਾਂ ਦੇ ਖਿੱਤੇ ਆਉਣਗੇ।
ਜੀ ਹੂੰ
ਉਹਦੇ 'ਚ ਪੂਰੀ ਸਮੁੱਚਤਾ, ਪੂਰੀ ਲੁਕਾਈ ਹੈ ਗੁਰੂ ਸਾਹਿਬ ਦੇ ਉਸ ਸੁਨੇਹੇ ਦੇ ਵਿੱਚ, ਤੇ ਸਿੱਖ ਉਸ ਲੁਕਾਈ ਨੂੰ ਅੱਜ ਵੀ ਉਸੇ ਤਰੀਕੇ ਦੇ ਨਾਲ ਅਲੰਬਰਦਾਰ ਬਣੇ ਹੋਏ ਨੇ।
ਜੀ
ਪਰ ਦੂਜੇ ਬੰਨੇ ਜਿਹੜੀ ਔਰੰਗਜ਼ੇਬੀ ਸੋਚ ਹੈ, ਉਹ ਸੋਚ ਦੀਆਂ ਸ਼ਕਲਾਂ ਬਦਲ ਚੁੱਕੀਆਂ ਨੇ, ਉਹ ਸੋਚ ਦੇ ਧਰਮ ਬਦਲ ਚੁੱਕੇ ਨੇ, ਪਰ ਉਹ ਜ਼ੁਲਮ ਉਸੇ ਤਰੀਕੇ ਦੇ ਨਾਲ ਜਿਹੜਾ ਹੈ ਢਾਹ ਰਹੀ ਹੈਗੀ ਹੈ।
ਬਿਲਕੁਲ, ਇਹਨਾਂ ਤਮਾਮ ਚੀਜ਼ਾਂ ਦੇ ਵੱਲ ਸੰਗਤ ਜੀ ਅਜੋਕੇ ਸਮੇਂ ਦੇ ਵਿੱਚ ਜੋ ਹਾਲਾਤ ਬੀਤੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਨਜ਼ਰ ਆਏ ਨੇ, ਅਸੀਂ ਇਸ ਸਾਲ ਦੋ ਹਜ਼ਾਰ ਪੱਚੀ ਦੀ ਭਾਵੇਂ ਗੱਲ ਕਰ ਲਈਏ, ਪਿਛਲੇ ਭਾਵੇਂ ਪੱਚੀ ਸਾਲਾਂ ਦੀ ਗੱਲ ਕਰ ਲਈਏ, ਇਹ ਤਮਾਮ ਚੀਜ਼ਾਂ ਘੱਟ ਗਿਣਤੀਆਂ ਦੇ ਉੱਤੇ ਆਪਣਾ ਦਬਾਅ, ਆਪਣੀ ਪਕੜ ਬਣਾ ਕੇ ਰੱਖਣ ਦੇ ਵਿੱਚ ਸਰਕਾਰਾਂ ਜੋ ਕੁਝ ਕਰਦੀਆਂ ਨੇ, ਉਹ ਮਨੁੱਖੀ ਅਧਿਕਾਰਾਂ ਤੋਂ ਬਾਹਰ ਦੀ ਗੱਲ ਹੈ। ਤੇ ਮਨੁੱਖੀ ਅਧਿਕਾਰ ਜੇਕਰ ਸਰਕਾਰ ਦੇ ਵੱਲੋਂ ਮਨਾਏ ਜਾਂਦੇ ਨੇ, ਤਦ ਇਹ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਕਿਉਂ ਸਰਕਾਰ ਦੋਗਲੀਆਂ ਗੱਲਾਂ ਕਰਦੀ ਪਈ ਹੈ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਆਪ ਸਭ ਤੱਕ ਜਾਣਕਾਰੀ ਤੇ ਗੱਲਬਾਤ ਕਰਨਾ ਸਾਡੀ ਜ਼ਿੰਮੇਵਾਰੀ ਸੀਗੀ, ਜਿਸ ਜ਼ਿੰਮੇਵਾਰੀ ਨੂੰ ਅਸੀਂ ਨਿਰੰਤਰ ਨਿਭਾ ਰਹੇ ਹਾਂ। ਅੱਗੇ ਵਧਾਂਗੇ, ਗੱਲ ਕਰਾਂਗੇ ਇੱਕ ਅਜਿਹੇ ਵਿਅਕਤੀ ਦੀ ਜਿਸ ਨੂੰ ਇੱਕੀ ਦਿਨਾਂ ਦੀ ਫਰਲੋ ਦਿੱਤੀ ਗਈ ਹੈ। ਕਿਉਂ ਦਿੱਤੀ ਗਈ ਹੈ ਇੱਕੀ ਦਿਨਾਂ ਦੀ ਫਰਲੋ? ਸਵਾਲ ਇਹ ਨਹੀਂ, ਸਵਾਲ ਇਹ ਹੈ ਵਿਅਕਤੀ ਕੌਣ ਹੈ। ਇਸ ਦੇ ਉੱਤੇ ਸਿੱਖਾਂ ਦੇ ਕਤਲ ਦੇ ਇਲਜ਼ਾਮ ਲੱਗੇ ਹੋਏ ਨੇ। ਮਾਮਲਾ ਕਿੱਥੇ ਤੱਕ ਸੀਗਾ, ਕਿਵੇਂ ਪਹੁੰਚਿਆ, ਹਾਈ ਕੋਰਟ ਨੇ ਕਿਸ ਤਰੀਕੇ ਦੀ ਰਾਹਤ ਦਿੱਤੀ ਹੈ, ਜ਼ਰੂਰ ਇਸ ਦੇ ਉੱਤੇ ਗੱਲ ਕਰਾਂਗੇ। ਕੌਣ ਹੈ ਸ਼ਖਸ ਜਿਸ ਨੂੰ ਇੱਕੀ ਦਿਨਾਂ ਦੀ ਫਰਲੋ ਦਿੱਤੀ ਗਈ ਹੈ, ਜੋ ਕਤਲ ਦੇ ਦੋਸ਼ਾਂ ਦੇ ਵਿੱਚ ਅੰਦਰ ਸੀ?
ਆਪਾਂ ਹੁਣੇ-ਹੁਣੇ ਮਨੁੱਖੀ ਅਧਿਕਾਰਾਂ ਦੇ ਦਿਨ ਦੀ ਗੱਲ ਕਰਕੇ ਆਏ ਹਾਂ। ਹੁਣ ਇੱਥੇ ਦੇਖੋ ਕਿ ਚੈੱਕ ਐਂਡ ਬੈਲੈਂਸ ਕੀ ਹੈ। ਤੱਕੜੀ ਦੇ ਵਿੱਚ ਤੁਹਾਡਾ ਧਰਮ ਕੀ ਹੈ, ਤੁਸੀਂ ਕਿਹੜੀ ਕੌਮ ਨੂੰ ਬਿਲੋਂਗ ਕਰਦੇ ਹੋ, ਤੇ ਫਿਰ ਉੱਥੇ ਹੀ ਆਪਾਂ ਕਹਿ ਲਈਏ ਕਿ ਸੰਵਿਧਾਨ ਭਾਵੇਂ ਕਹਿੰਦਾ ਹੈ ਕਿ ਤੁਸੀਂ ਸਾਰੇ ਜਿਹੜੇ ਬਰਾਬਰ ਹੈਗੇ ਹੋ, ਪਰ ਜਦੋਂ ਉਹਨੂੰ ਪ੍ਰੈਕਟਿਸ ਦੇ ਵਿੱਚ ਚੀਜ਼ਾਂ ਆਉਂਦੀਆਂ ਨੇ ਤੇ ਫਿਰ ਆਹ ਜਿਹੜੀ ਐਗਜ਼ਾਮਪਲ ਹੈਗੀ ਨਾ, ਇਹ ਅਗਲੀ ਖਬਰ ਇੱਕੀ ਦਿਨਾਂ ਦੀ ਫਰਲੋ ਜਿਹੜੀ ਦਿੱਤੀ ਗਈ ਹੈ, ਬਲਵਾਨ ਖੋਖਰ ਸਿੱਖ ਕਤਲੇਆਮ ਦਿੱਲੀ ਦੇ ਵਿੱਚ ਜੋ ਵਾਪਰਿਆ ਸੀ, ਉਸ ਦੇ ਵਿੱਚ ਜੇ ਆਪਾਂ ਕਹੀਏ ਕਿ ਜੇਲ੍ਹ ਕੱਟ ਰਹੇ ਹੈਗੇ ਨੇ, ਤੇ ਇਹਨਾਂ ਨੂੰ ਹਾਈ ਕੋਰਟ ਨੇ, ਲੋਅਰ ਕੋਰਟ ਨੇ ਇਹਨਾਂ ਦੀ ਰਿਜੈਕਟ ਕਰ ਦਿੱਤੀ, ਹਾਈ ਕੋਰਟ 'ਚ ਕੇਸ ਜਾਂਦਾ ਹੈ ਤੇ ਹਾਈ ਕੋਰਟ ਇੱਕੀ ਦਿਨਾਂ ਦੀ ਫਰਲੋ ਜਿਹੜੀ ਹੈ ਇਹਨਾਂ ਨੂੰ ਦੇ ਦਿੰਦਾ ਹੈ।
ਜੀ। ਜੀ।
ਤੇ ਜਿਹੜਾ ਆਧਾਰ ਜਿਹੜਾ ਬਣਾਇਆ ਗਿਆ ਕਿ ਜਿਹੜੇ ਨਿਯਮ ਹੈਗੇ ਨੇ ਸਮਾਜਿਕ ਸੰਬੰਧਾਂ ਦੀ ਮਜ਼ਬੂਤੀ ਕਰਨ ਦੇ ਲਈ ਕੋਰਟ ਨੇ ਕਿਹਾ ਕਿ, ਦੂਜਾ ਉਹ ਕਹਿੰਦਾ ਕਿ ਇਹ ਇੱਕ ਸੁਧਾਰ ਦਾ ਪਹਿਲੂ ਹੈਗਾ ਕਿ ਜਿਹੜਾ ਅਪਰਾਧੀ ਹੈਗਾ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸੰਬੰਧ ਬਣਾਵੇ, ਉਹਨਾਂ ਨਾਲ ਮਿਲਦਾ ਰਹੇ, ਤੇ ਜੇਲ੍ਹ 'ਚ ਵੀ ਕਹਿੰਦੇ ਕਿ ਇਹਨਾਂ ਦਾ ਜਿਹੜਾ ਆਚਰਣ ਹੈਗਾ ਉਹ ਚੰਗਾ ਹੈਗਾ।
ਜੀ।
ਠੀਕ ਹੈ। ਹੁਣ ਇਹ ਬੰਦਾ ਅਕਿਊਜ਼ਡ ਹੈ, ਇਹ ਬੰਦਾ ਇੱਕੀ ਦਿਨਾਂ ਦੀ ਫਰਲੋ ਮੰਗ ਰਿਹਾ ਹੈ ਔਰ ਇਸਨੇ ਸਿੱਖ ਕਤਲੇਆਮ ਕੀਤਾ ਹੈ, ਤੇ ਜੇ ਤੁਸੀਂ ਇੱਕ ਇਸੇ ਹੀ ਤੱਕੜੀ ਦੇ ਦੂਜੇ ਬੰਨੇ ਰੱਖ ਲੈਂਦੇ ਹੋ ਜਿਹੜੇ ਸਿੱਖ ਬੰਦੀ ਸਿੰਘ ਹੈਗੇ ਨੇ, ਕੀ ਭਾਈ ਬਲਵੰਤ ਸਿੰਘ ਰਾਜੋਆਣਾ ਹੋਣੀ ਜਾਂ ਹੋਰ ਵੀ ਜਿੰਨੇ ਬੰਦੀ ਸਿੰਘ ਹੋ ਗਏ ਨੇ, ਕੀ ਉਹਨਾਂ ਦੇ ਸੁਭਾਅ ਚੰਗੇ ਨਹੀਂ ਹੈਗੇ? ਕੀ ਉਹ ਕਿ ਉਹਨਾਂ ਨੇ ਤੇ ਭਾਣਾ ਮੰਨਿਆ, ਉਦੋਂ ਮੌਕੇ ਦੀ ਜਿਹੜੀ ਮੰਗ ਸੀ ਉਹ ਮੰਗ ਨੂੰ ਉਸ ਭਾਵਨਾ ਦੇ ਵਿੱਚ ਵਹਿ ਕੇ ਜਿਹੜਾ ਹੈ ਉਹਨਾਂ ਨੇ ਜੋ ਉਹਨਾਂ ਦੀ ਕੌਮੀ ਜ਼ਿੰਮੇਵਾਰੀ, ਜੋ ਉਹਨਾਂ ਕੋਲੋਂ ਸਰਦਾ ਬਣਦਾ ਉਹਨਾਂ ਨੇ ਕੀਤਾ।
ਜੀ।
ਅੱਜ ਉਸ ਗੱਲ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਜਿਹੜੇ ਨੇ ਹੋ ਚੁੱਕੇ ਹੋਏ ਨੇ, ਤੇ ਕੀ ਉਹਨਾਂ ਦੀ ਕੋਈ ਫਰਲੋ ਨਹੀਂ ਬਣਦੀ ਹੈਗੀ? ਕੀ ਉਹਨਾਂ ਦਾ ਸਮਾਜਿਕ ਸੰਬੰਧ ਜਾਂ ਉਹਨਾਂ ਦੀ ਮਜ਼ਬੂਤੀ ਦੀ ਲੋੜ ਨਹੀਂ ਹੈਗੀ, ਜਾਂ ਉਹ ਸਿਰਫ ਇਸ ਕਰਕੇ ਕਿ ਉਹ ਸਿੱਖ ਹੈਗੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਮਨੁੱਖੀ ਹੱਕ ਜਿਹੜੇ ਨੇ ਉਹ ਨਹੀਂ ਹੈਗੇ? ਇਹ ਸਵਾਲ ਜਿਹੜਾ ਇੱਕ ਕਾਫੀ ਸਰਫੇਸ ਹੋ ਰਿਹਾ ਹੈ। ਇਹ ਲੋਕ ਜਿਹੜਾ ਹੈ ਇਹ ਸਵਾਲ ਕਰਦੇ ਨੇ ਅੱਜ, ਪਹਿਲਾਂ ਵਾਲੇ ਸਮੇਂ ਜਿਹੜੇ ਨਹੀਂ ਰਹਿ ਗਏ।
ਬਿਲਕੁਲ।
ਤੇ ਇਹ ਜਿਹੜੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਮਜਬੂਰ ਕਰਦੀਆਂ ਨੇ ਸੋਚਣ ਦੇ ਲਈ ਕਿ ਕੀ ਸੰਵਿਧਾਨ ਵੀ ਇੱਕੋ ਹੀ ਹੈ, ਕਾਨੂੰਨ ਵੀ ਇੱਕੋ ਹੀ ਹੈ, ਦੇਖਣ ਦੇ ਵਿੱਚ ਇੱਕੋ ਹੀ ਆ, ਪਰ ਜਦੋਂ ਪ੍ਰੈਕਟਿਸ 'ਚ ਆਉਂਦੇ ਆ ਤੇ ਫਿਰ ਕੀ ਉਹ ਦੋਹਰੇ ਮਾਪਦੰਡ ਹੋ ਜਾਂਦੇ ਨੇ? ਇਹ ਸਵਾਲ ਇੱਕ ਰਹੇਗਾ, ਕਿਉਂਕਿ ਜੇ ਬਲਵਾਨ ਖੋਖਰ ਨੂੰ ਜਿਹੜੀ ਹੈ ਮਿਲ ਸਕਦੀ ਹੈ, ਜਿਹੜਾ ਸਿੱਖ ਕਤਲੇਆਮ ਦੇ ਵਿੱਚ ਜਿਹੜਾ ਦੋਸ਼ੀ ਹੈਗਾ, ਤੇ ਫਿਰ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਮਿਲ ਸਕਦੀ?
ਬਿਲਕੁਲ ਜੀ,
ਫਿਰ ਇੱਕ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਲਈ ਮੈਂਬਰ ਆਫ ਪਾਰਲੀਮੈਂਟ ਕਿਉਂ ਨਹੀਂ ਜਾ ਸਕਦਾ? ਜਦੋਂ ਸਰਕਾਰੀ ਤੰਤਰ ਪੂਰਾ ਮਜ਼ਬੂਤ ਹੈਗਾ ਹੈ, ਉਹ ਕਿਉਂ ਨਹੀਂ ਫਿਰ ਉੱਧਰ ਉੱਥੇ ਜਾ ਕੇ ਜਿਹੜਾ ਹੈ ਬੋਲ ਸਕਦਾ? ਬੋਲਣ ਦੇਣਾ ਨਹੀਂ ਦੇਣਾ ਇਹ ਵੀ ਉਹਨਾਂ ਦੇ ਹੱਥ ਵੱਸ ਹੀ ਹੈ। ਇਹ ਜਿਹੜੇ ਬਹੁਤ ਸਾਰੇ ਜਿਹੜੇ ਸਵਾਲ ਜਿਹੜੇ ਨੇ ਉਹ ਜੇ ਆਪਾਂ ਕਹੀਏ ਕਿ ਅੱਜ ਕੱਲ੍ਹ ਉੱਠ ਰਹੇ ਨੇ।
ਬਿਲਕੁਲ। ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਅਸੀਂ ਉਮੀਦ ਕਰਦੇ ਹਾਂ ਪੰਥਕ ਜਥੇਬੰਦੀਆਂ ਜੋ ਸਾਡੇ ਪੰਜਾਬ ਦੇ ਸਿਆਸਤਦਾਨ ਨੇ ਉਹ ਆਪਣੀ ਸਿਆਸਤ ਨੂੰ ਬਚਾਉਣ ਦੇ ਲਈ, ਹੁਣ ਕਈ ਪਾਰਟੀਆਂ ਨੇ ਜੋ ਕਹਿੰਦੀਆਂ ਨੇ ਕਿ ਹਾਂ ਅਸੀਂ ਮੁੜ ਤੋਂ ਪੰਜਾਬ ਦੇ ਵਿੱਚ ਰਿਵਾਈਵ ਕਰਾਂਗੇ, ਲੇਕਿਨ ਉਹਨਾਂ ਦੀ ਪੋਲੀਟੀਕਲ ਹੋਂਦ ਇਸ ਵੇਲੇ ਜੇਕਰ ਖਤਮ ਹੋ ਰਹੀ ਹੈ, ਉਹਨਾਂ ਦੇ ਕੋਲ ਅਜਿਹੇ ਮੌਕੇ ਨੇ ਇਹਨਾਂ ਤਮਾਮ ਚੀਜ਼ਾਂ ਦੇ ਵੱਲ ਝਾਤ ਪਾ ਕੇ ਗੱਲਬਾਤ ਕੀਤੀ ਜਾਏ ਕਿ ਜੇਕਰ ਇਸ ਵਿਅਕਤੀ ਨੂੰ ਫਰਲੋ ਦਿੱਤੀ ਜਾ ਸਕਦੀ ਹੈ ਤਾਂ ਬੰਦੀ ਸਿੰਘਾਂ ਦੀ ਪੈਰੋਲ ਕਿਉਂ ਨਹੀਂ, ਜੇਲ੍ਹ ਤੋਂ ਆ ਕੇ ਸੰਸਦ ਦੇ ਵਿੱਚ ਕਿਉਂ ਨਹੀਂ ਕਿਸੇ ਇੱਕ ਸਾਂਸਦ ਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਂਦੀ। ਗੱਲ ਅਸੀਂ ਇੱਥੇ ਅੰਮ੍ਰਿਤਪਾਲ ਸਿੰਘ ਦੀ ਕਰ ਰਹੇ ਹਾਂ। ਅੱਗੇ ਵਧਾਂਗੇ, ਗੱਲ ਕਰਾਂਗੇ ਗਿਆਰਾਂ ਦਸੰਬਰ ਦੀ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਿਸ਼ੇਸ਼ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਕਈ ਅਹਿਮ ਵਿਸ਼ੇ ਵੀ ਵਿਚਾਰੇ ਜਾਣੇ ਨੇ। ਹਾਲ ਫਿਲਹਾਲ ਦੇ ਵਿੱਚ ਜੋ ਗਤੀਵਿਧੀਆਂ ਰਹੀਆਂ ਨੇ, ਭਾਵੇਂ ਅਸੀਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੀ ਗੱਲ ਪ੍ਰੋਗਰਾਮ ਦੇ ਵਿੱਚ ਅੱਗੇ ਕਰਾਂਗੇ, ਇੱਥੇ ਕਈ ਅਹਿਮ ਮੁੱਦੇ ਸੀਗੇ ਜੋ ਜਥੇਦਾਰ ਸਾਹਿਬ ਵੱਲੋਂ ਵੀ ਬੀਤੇ ਦਿਨਾਂ ਦੇ ਵਿੱਚ ਥੋੜੇ ਰੀਕਾਲ ਕੀਤੇ ਗਏ ਨੇ।
ਜੀ
ਥੋੜਾ ਅਸੀਂ ਖੁੱਲ੍ਹ ਕੇ ਇਸ ਦੇ ਉੱਤੇ ਜੇਕਰ ਗੱਲ ਕਰ ਸਕੀਏ, ਗਿਆਰਾਂ ਦਸੰਬਰ ਦੀ ਬੈਠਕ ਇੰਨੀ ਅਹਿਮ ਕਿਉਂ ਹੈ?
ਜੀ ਬਿਲਕੁਲ, ਜੇ ਆਪਾਂ ਕਹੀਏ ਕਿ ਬਹੱਤਰ ਘੰਟੇ ਦੇ ਨੋਟਿਸ ਦੇ ਉੱਤੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਵੱਲੋਂ ਜਿਹੜੀ ਬੈਠਕ ਹੈ ਕਾਲ ਕੀਤੀ ਗਈ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਮਸਲਾ ਸੀ, ਉਸ ਮਸਲੇ ਦੇ ਉੱਤੇ ਪਿਛਲੇ ਦਿਨੀ ਇੱਕ ਮਹਾ ਪੰਚਾਇਤ ਜਿਹੜੀ ਹੈ ਉਹ ਹੁੰਦੀ ਹੈਗੀ ਹੈ, ਜਿਸ ਦੇ ਵਿੱਚ ਬਕਾਇਦਾ ਜਿਹੜੇ ਸਪੀਕਰ ਹੈਗੇ ਨੇ ਕੁਲਤਾਰ ਸਿੰਘ ਸੰਧਵਾਂ ਤੇ ਹੋਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਹਰਜੋਤ ਸਿੰਘ ਬੈਂਸ ਜਿਹੜੇ ਮੰਤਰੀ ਨੇ ਤੇ ਹੋਰ ਆਮ ਆਦਮੀ ਪਾਰਟੀ ਦੇ ਬੰਦੇ ਜਿਹੜੇ ਸ਼ਿਰਕਤ ਕਰਦੇ ਹੈਗੇ ਨੇ। ਭਾਈ ਵਡਾਲਾ ਜਿਹੜੇ ਕੀਰਤਨੀ ਸਿੰਘ ਹੈਗੇ ਨੇ ਉਹਨਾਂ ਦੇ ਵੱਲੋਂ ਬਕਾਇਦਾ ਮੋਰਚਾ ਇਹ ਲੱਗਿਆ ਹੋਇਆ ਹੈ। ਕਿਸਾਨ ਜਥੇਬੰਦੀਆਂ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਉੱਥੇ ਆਉਂਦੇ ਹੈਗੇ ਨੇ। ਤੇ ਉਹਨਾਂ ਨੇ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਜਿਹੜਾ ਹੈ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਦੇ ਉੱਤੇ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਹੈ, ਜਿਸ ਦੇ ਵਿੱਚ ਮੁੱਖ ਸਕੱਤਰ ਜਿਹੜੇ ਨੇ ਡਾਕਟਰ ਰੂਪ ਸਿੰਘ ਉਹਨਾਂ ਦਾ ਨਾਮ ਹੈਗਾ ਹੈ, ਹਰਚਰਨ ਸਿੰਘ ਦਾ ਨਾਮ ਹੈਗਾ ਹੈ, ਸੀਏ ਜਿਹੜੇ ਹੈਗੇ ਨੇ ਸਤਿੰਦਰ ਸਿੰਘ ਕੋਹਲੀ ਉਹਨਾਂ ਦਾ ਨਾਮ ਹੈਗਾ ਹੈ, ਤੇ ਸੋਲਾਂ ਜਣੇ ਤਕਰੀਬਨ ਹੋਰ ਹੈਗੇ ਨੇ ਜਿਨ੍ਹਾਂ ਦਾ ਇਸ ਦੇ ਵਿੱਚ ਨਾਮ ਹੈਗਾ ਹੈ।
ਜੀ
ਹੁਣ ਔਰ ਇਹ ਸਾਰਾ ਜਿਹੜਾ ਆਧਾਰ ਬਣਾਇਆ ਗਿਆ ਹੈ, ਜਿਹੜੀ ਤੁਹਾਨੂੰ ਯਾਦ ਹੋਵੇਗਾ ਕਿ ਇਨਵੈਸਟੀਗੇਸ਼ਨ ਕੀਤੀ ਗਈ ਸੀ ਭਾਈ ਈਸ਼ਰ ਸਿੰਘ ਦੇ ਵੱਲੋਂ ਜਿਹੜੀ ਜਾਂਚ ਕੀਤੀ ਗਈ ਸੀ, ਜਿਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਉਦੋਂ ਜਿਹੜੇ ਆ ਕਾਰਜਕਾਰੀ ਜਥੇਦਾਰ ਹੁੰਦੇ ਸੀ, ਤੇ ਉਹਨਾਂ ਮਸਲਿਆਂ ਨੂੰ ਲੈ ਕੇ ਤੇ ਇੱਥੇ ਜਿਹੜਾ ਹੈਗਾ ਹੁਣ ਸ਼੍ਰੋਮਣੀ ਕਮੇਟੀ ਦਾ ਪੱਖ ਇਹ ਹੈਗਾ ਕਿ ਇਹ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਸਿੱਧੀ ਜਿਹੜੀ ਹੈ ਦਖਲਅੰਦਾਜ਼ੀ ਹੈਗੀ ਹੈ ਕਿ ਇਸ ਤਰੀਕੇ ਦੇ ਨਾਲ ਸਰਕਾਰ ਇੰਟਰਫੇਅਰ ਕਰ ਰਹੀ ਹੈਗੀ ਹੈ।
ਜੀ।
ਪਰ ਇਹਨੂੰ ਥੋੜ੍ਹਾ ਜਿਹਾ ਜੇ ਆਪਾਂ ਦੂਜੇ ਐਂਗਲ ਤੋਂ ਦੇਖੀਏ ਕਿ ਸੰਸਥਾਵਾਂ ਨੂੰ ਇਦਾਂ ਦੇ ਹਾਲਾਤ ਪੈਦਾ ਹੋਣ ਹੀ ਕਿਉਂ ਦਿੱਤੇ, ਕਿਉਂਕਿ ਉਦੋਂ ਜਦੋਂ ਇਨਵੈਸਟੀਗੇਸ਼ਨ ਹੋਈ ਸੀ ਉਦੋਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਇਹ ਕਿਹਾ ਗਿਆ ਸੀ ਕਿ ਇਹਨਾਂ ਤੇ ਫੌਜਦਾਰੀ ਜਿਹੜੇ ਮੁਕੱਦਮੇ ਸ਼੍ਰੋਮਣੀ ਕਮੇਟੀ ਦਰਜ ਕਰਵਾਏਗੀ।
ਜੀ।
ਫਿਰ ਉੱਥੇ ਸਟੈਪ ਬੈਕ ਕਿਉਂ ਲਿਆ ਗਿਆ, ਇਹ ਇੱਕ ਵੱਡਾ ਸਵਾਲ ਜਿਹੜੇ ਚਿੰਤਕ ਹੈਗੇ ਨੇ ਜਾਂ ਜਿੰਨੇ ਐਕਸਪਰਟ ਹੈਗੇ ਨੇ ਉਹ ਪੁੱਛ ਰਹੇ ਹੈਗੇ ਨੇ ਕਿ ਬਾਰ-ਬਾਰ ਇਦਾਂ ਦੇ ਮੌਕੇ ਦਿੱਤੇ ਹੀ ਕਿਉਂ ਜਾਂਦੇ ਨੇ, ਕਿਉਂਕਿ ਜਦੋਂ ਤੁਸੀਂ ਡਬਲ ਪੈਰਾਮੀਟਰ ਰੱਖੋਗੇ, ਜਾਂ ਆਪਾਂ ਪਹਿਲਾਂ ਵੀ ਦੇਖਿਆ ਸੀ ਨਾ ਕਿ ਸ਼੍ਰੋਮਣੀ ਕਮੇਟੀ ਦਾ ਇਹ ਕਹਿਣਾ ਕਿ ਹਾਂਜੀ ਵੀ ਸਰਕਾਰ ਦੇ ਵੱਲੋਂ ਨਹੀਂ ਮਨਾਇਆ ਜਾਣਾ ਚਾਹੀਦਾ, ਚਾਹੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਜਾਂ ਉਹ ਹੋਰ ਵੀ ਜਿੰਨੇ ਸਮਾਗਮ ਹੁੰਦੇ ਨੇ, ਉਹ ਹੱਕ ਹਕੂਕ ਸ਼੍ਰੋਮਣੀ ਕਮੇਟੀ ਨੂੰ ਹੀ ਹੈ।
ਜੀ। ਬਿਲਕੁਲ।
ਫਿਰ ਇੱਥੇ ਸਵਾਲ ਇਹ ਆ ਜਾਂਦਾ ਨਾ ਕਿ ਡਬਲ ਸਟੈਂਡਰਡ ਕਿਉਂ, ਜਦੋਂ ਤੇ ਸਰਕਾਰ ਕੋਈ ਦੂਜੀ ਹੁੰਦੀ ਹੈ ਤੇ ਉਦੋਂ ਤੁਸੀਂ ਜਿਹੜਾ ਹੈਗਾ ਹੈ ਕਿ ਜਾਂ ਤੁਹਾਡੇ ਵਾਲੀ ਜਿਹੜੀ ਹੈ ਸਟੇਜ ਹੈਗੀ ਉੱਥੇ ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਪ੍ਰਮੋਟ ਕਰਨਾ ਹੁੰਦਾ ਹੈ।
ਜੀ।
ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਇਹ ਉੱਠਣੇ ਸ਼ੁਰੂ ਹੋ ਗਏ ਨੇ। ਹੁਣ ਇੱਥੇ ਸ਼੍ਰੋਮਣੀ ਕਮੇਟੀ ਨੇ ਦੇਖਣਾ ਹੈ ਕਿ ਕਿਵੇਂ ਇਸ ਤਰੀਕੇ ਦੇ ਨਾਲ ਕੰਮਕਾਜ ਕੀਤਾ ਜਾਵੇ ਕਿ ਸੰਸਥਾ ਦੇ ਵਕਾਰ ਨੂੰ ਢਾਹ ਨਾ ਲੱਗੇ।
ਜੀ
ਹੁਣ ਹੋ ਕੀ ਰਿਹਾ ਹੈਗਾ ਕਿ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਇੰਨਾ ਕਮਜ਼ੋਰ ਜਿਹੜਾ ਹੈ ਕੀਤਾ ਜਾ ਰਿਹਾ ਹੈਗਾ। ਔਰ ਇਸ ਦੇ ਵਿੱਚ ਹੁਣ ਇੱਕ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਚੋਣ ਨਹੀਂ ਹੋ ਰਹੀ, ਪਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਦੀ, ਮੌਜੂਦਾ ਕਮੇਟੀ ਦੇ ਵੱਲੋਂ ਕਦੀ ਆਵਾਜ਼ ਵੀ ਨਹੀਂ ਉਠਾਈ ਗਈ ਕਿ ਤੁਸੀਂ ਜਿਹੜੀ ਹੈ ਚੋਣ ਕਰਾਓ।
ਬਿਲਕੁਲ।
ਇਹ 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 ਬਹੁਤ ਸਾਰੇ ਜਿਹੜੇ ਸਵਾਲ ਨੇ ਜਿਹੜੇ ਕਿ ਸਿੱਖ ਲੀਡਰਸ਼ਿਪ ਨੂੰ ਉੱਭਰਨ ਨਹੀਂ ਦੇ ਰਹੇ ਹੈਗੇ। ਮਤਲਬ ਠੀਕ ਹੈ, ਉਹਨਾਂ ਦਾ ਬਕਾਇਦਾ ਆਪਾਂ ਇਹ ਗੱਲ ਤੋਂ ਸਹਿਮਤ ਹੈਗੇ ਆ ਕਿ ਸਰਕਾਰ ਨੂੰ ਜਿਹੜਾ ਹੈ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਰਕਾਰ ਦਖਲਅੰਦਾਜ਼ੀ ਕਰੇਗੀ ਤੇ ਜਿਹੜੀਆਂ ਗਲਤੀਆਂ ਹੋਣ ਦੀ ਆਪਾਂ ਕਹਿ ਸਕਦੇ ਹਾਂ ਕਿ ਚਾਂਸਸ ਹੈਗੇ ਨੇ। ਪਰ ਦੂਜੇ ਬੰਨਿਓ ਵੀ ਤੇ ਇਹ ਦੇਖਣਾ ਪਏਗਾ ਨਾ ਕਿ ਸੰਸਥਾਵਾਂ ਬਾਰ-ਬਾਰ ਇਦਾਂ ਦਾ ਮੌਕਾ ਹੀ ਕਿਉਂ ਦੇ ਰਹੀਆਂ ਨੇ।
ਜੀ ਬਿਲਕੁਲ।
ਚਾਹੇ ਮੰਨ ਲਓ ਕਿ ਅਕਾਊਂਟਸ ਦਾ ਹੀ ਮਸਲਾ ਸੀਗਾ ਕਿ ਜੋ ਆਪਾਂ ਕਹਿ ਸਕਦੇ ਹਾਂ ਕਿ ਜਾਂਚ ਦਾ ਜੋ ਸ਼੍ਰੋਮਣੀ ਕਮੇਟੀ ਦਾ ਪੱਖ ਹੈਗਾ ਕਿ ਜਿਹੜੇ ਮਹਾਰਾਜ ਦੇ ਸਰੂਪ ਹੈਗੇ ਨੇ, ਸਰੂਪ ਨਹੀਂ ਕੀਤੇ ਗਏ, ਕਿ ਸਰੂਪ ਦੇ ਦਿੱਤੇ ਗਏ, ਉਹਨਾਂ ਦੀ ਪੇਮੈਂਟਸ ਦੀ ਹੇਰਾਫੇਰੀ ਕਰਕੇ ਉਹ ਰਿਕਾਰਡ ਤੇ ਨਹੀਂ ਚੜ੍ਹੇ, ਜੋ ਇੱਧਰਲਾ ਪੱਖ ਹੈਗਾ ਹੈ।
ਜੀ।
ਪਰ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਤੁਹਾਨੂੰ ਯਾਦ ਹੋਵੇਗਾ ਕਿ ਤਿੰਨ ਸੌ ਅਠਾਈ ਸਰੂਪ ਜਾਂਚ ਤੋਂ ਹੀ ਪਤਾ ਲੱਗਿਆ ਸੀ ਕਿ ਤਿੰਨ ਸੌ ਅਠਾਈ ਹੈ, ਨਹੀਂ ਤੇ ਪਹਿਲਾਂ ਮੇਰਾ ਖਿਆਲ ਦੋ ਸੌ ਸਤਵੰਜਾ ਜਾਂ ਇਸ ਤਰ੍ਹਾਂ ਦੇ ਕੁਝ ਨੰਬਰ ਦੀ ਜਿਹੜੀ ਗੱਲ ਚੱਲਦੀ ਸੀ ਔਰ ਇਹ ਗੱਲ ਵੀ ਸ਼੍ਰੋਮਣੀ ਕਮੇਟੀ ਚੋਂ ਹੀ ਜਿਹੜਾ ਹੈ ਬਾਹਰ ਨਿਕਲੀ ਸੀ। ਪਰ ਹੌਲੀ ਹੌਲੀ ਕਿੰਨੇ ਸਾਲ ਹੋ ਗਏ ਤੇ ਫਿਰ ਜੇ ਇੰਨੇ ਚਿਰ ਦੇ ਉੱਥੇ ਭਾਈ ਵਡਾਲਾ ਹੁਣੀ ਬੈਠੇ ਨੇ, ਕਿਉਂ ਨਹੀਂ ਸ਼੍ਰੋਮਣੀ ਕਮੇਟੀ ਨੇ ਉੱਥੇ ਜਾ ਕੇ ਉਹਨਾਂ ਨੂੰ ਇਹ ਚੀਜ਼ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਇਹ ਮਸਲਾ ਜਿਹੜਾ ਹੈਗਾ ਇਸ ਤਰੀਕੇ ਦਾ ਨਹੀਂ ਹੈਗਾ, ਜਾਂ ਕਿਉਂ ਨਹੀਂ ਇਸ ਦੀ ਜੜ ਦੇ ਵਿੱਚ ਜਦੋਂ ਤੁਸੀਂ ਨਹੀਂ ਗਏ ਹੈਗੇ, ਮੌਕਾ ਤੇ ਫਿਰ ਆਪਾਂ ਆਪ ਦੇ ਰਹੇ ਹੈਗੇ ਆ ਨਾ ਕਿ ਸਰਕਾਰਾਂ ਨੂੰ ਕਿ ਤੁਸੀਂ ਆ ਕੇ ਜਿਹੜਾ ਹੈ ਇੰਟਰਫੇਰੈਂਸ ਕਰੋ।
ਜੀ ਡੈਫੀਨਿਟਲੀ। ਗਿਆਰਾਂ ਦਸੰਬਰ ਦੀ ਬੈਠਕ ਦੇ ਵਿੱਚ ਹੁਣ ਕਿਹੜੀਆਂ ਚੀਜ਼ਾਂ ਦੇ ਵੱਲ ਥੋੜਾ ਧਿਆਨ ਦਿੱਤਾ ਜਾਏਗਾ ਕਿ ਜਥੇਦਾਰ ਸਾਹਿਬ ਵੱਲੋਂ ਥੋੜਾ ਜਿਸ ਮੁੱਦੇ ਵੱਲ ਧਿਆਨ ਦੇਣ ਦੀ ਗੱਲ ਕਹੀ ਗਈ ਹੈ, ਉੱਥੇ ਸਮਾਂ ਦਿੱਤਾ ਵੀ ਜਾਏਗਾ ਕਮੇਟੀ ਵੱਲੋਂ ਜਾਂ ਨਹੀਂ, ਇਹ ਵੇਖਣਾ ਰਹੇਗਾ ਜੀ।